ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਮੈਂ ਪਿੰਡ ਰਣਸੀ ਕਲਾਮ ਬੈਠਾ ਹਾਂ ਰਣਸੀ ਕਲਾਮ ਉਹ ਗਿੱਜਲੇ ਦਾ ਪਿੰਡ ਹੈ ਅੱਗੇ ਵੀ ਬੜੀਆਂ ਮਹੱਮਾں ਚ ਚਰਚਾ ਚ ਰਿਹਾ ਹੈ ਇਸ ਵਾਰ ਸਰਕਾਰ ਲੋਕ ਸਮਾਜ ਜਿਹੜੀ ਗੱਲ ਤੋਂ ਚਿੰਤਤ ਸੀਗੇ ਨਸ਼ੇ ਤੋਂ ਸੋ ਨਸ਼ੇ ਨੂੰ ਮੁਕਤ ਕਰਨ ਲਈ ਇਹਨਾਂ ਨੇ ਬੀੜਾ ਚੁੱਕਿਆ ਇਹਨਾਂ ਨੇ ਜਿਹੜੇ ਪਰਿਵਾਰ ਟੋਟਲੀ ਨਸ਼ਾ ਮੁਕਤ ਹੋਣਗੇ ਉਹਨਾਂ ਨੂੰ ਇਨਾਮ ਦੇਣ ਦਾ ਫੈਸਲਾ ਕੀਤਾ ਸਨਮਾਨ ਪੱਤਰ ਦੇਣ ਦਾ ਫੈਸਲਾ ਕੀਤਾ ਜਿਹੜੇ ਬੱਚੇ ਜਨ ਜਿਹੜੇ ਸਿਆਣੇ ਮਸ਼ੇਜ ਚ ਫਸੇ ਹੋਏ ਉਹਨਾਂ ਨੂੰ ਕੱਢਣ ਦੇ ਯਤਨ ਕਰ ਰਹੇ ਨੇ ਇਹ ਇੱਕ ਇਹਨਾਂ ਦੀ ਨਵਿਕਲੀ ਅ ਕੋਸ਼ਿਸ਼ ਹੈ ಗ್ರಾಮ ਪੰਚਾਇਤ ਦੀ ਨੌਜਵਾਨ ਸਰਪੰਚ ਮਿੰਟੂ ਨੇ ਜਿਹੜੇ ਰਣ ਸਿੰਘ ਕਲਾਂ ਤੋਂ ਆ ਬਹੁਤ ਸਾਰੇ ਮਹਿਮੰਦ ਸਾਰੇ ਨੇ ਚਰਚਾ ਸਰਪੰਚ ਰਹੇ ਨੇ ਬਹੁਤ ਸਾਰੇ ਇਨਾਮ ਇਹਨਾਂ ਦੇ ਸਿਆਏ ਨੇ ਬਹੁਤ ਸਾਰੇ ਸਨਮਾਨ ਸਤਕਾਰ ਇਹਨਾਂ ਦੇ ਸਿਆਏ ਸੋ ਕੀ ਮੁਹਿੰਮ ਹੈ ਕਿਵੇਂ ਸ਼ੁਰੂਆਤ ਕੀਤੀ ਇੰਨਾ ਜਿਹੜਾ ਔਖਾ ਕੰਮ ਹੈ ਇਹ ਜਿਹੜਾ ਦੁਨੀਆ ਪੱਧਰ ਤੇ ਕਰਨਾ ਔਖਾ ਹੈ ਤੋ ਉਹਨੂੰ ਕਿਵੇਂ ਇਹਨਾਂ ਨੇ ਬੀੜਾ ਚੁੱਕਿਆ ਕਿਵੇਂ ਕਰਨਗੇ ਸਾਰੀਆਂ ਗੱਲਾਂ ਜਾਣਦੇ ਸਤਿਪੰਥ ਕਰਦੇ ਸਵਾਲ ਸਵਾਲਤਾ ਜੀ ਸਤਿ ਸ਼੍ਰੀ ਅਕਾਲ ਸਤਿ ਹਾਂ ਜੀ ਠੀਕ ਠਾਕ ਜੀ ਧੰਨਵਾਦ ਜੀ ਤੁਹਾਡਾ ਬੜੀਆਂ ਮੁਹਿੰਮਾਂ ਬੜੀਆਂ ਕੋਸ਼ਿਸ਼ਾਂ ਬੜੇ ਯਤਨ ਰਣਸੀਂਗ ਕਲਾਂ ਨੇ ਕੀਤੇ ਰਣਸੀਂਗ ਕਲਾਂ ਦੇ ਨਗਰ ਨੇ ਕੀਤੇ ਆ ਪੰਚਾਇਤ ਦੀ ਗਵਾਈ ਚ ਕੀਤੇ ਆ ਤੁਹਾਡੀ ਸਰਪੰਚੀ ਦੇ ਕਾਰਜਕਾਲ ਚ ਕੀਤੇ ਆ ਇਹ ਨਵਾਂ ਯਤਨ ਕੀ ਹੈ ਇਹ ਨਵਾਂ ਯਤਨ ਅਸੀਂ ਇੱਕ ਨਵੀਂ ਮਹਮ ਸ਼ੁਰੂ ਕੀਤੀ ਹੈ ਕਿ ਨਸ਼ਾ ਮੁਕਤੀ ਦਾ ਅਭਿਆਨ ਰਣਸੀਂਗ ਕਲਾਂ ਬਣੂ ਪੰਜਾਬ ਦੀ ਸ਼ਾਨ ਕੀ ਬਾਤ ਹੈ ਅਸੀਂ ਆਪਣੇ ਪਿੰਡ ਨੂੰ 100% ਨਸ਼ਾ ਮੁਕਤ ਕਰਨ ਦੇ ਲਈ ਇੱਕ ਨਵੀਂ ਮੁਹਿੰਮ ਸ਼ੇੜੀ ਹੈ ਜਿਹਦਾ ਨਾਰਾ ਇਹ ਦਿੱਤਾ ਉਹਦੇ ਹੇਠਾਂ ਅਸੀਂ ਇਹ ਕੰਮ ਕਰਨੇ ਸ਼ੁਰੂ ਕੀਤੇ ਕਿ ਜਿਹੜੇ ਪਰਿਵਾਰ 100% ਨਸ਼ਾ ਮੁਕਤ ਹੋਣਗੇ ਉਹਨਾਂ ਪਰਿਵਾਰਾਂ ਨੂੰ ਜਿਵੇਂ ਪਹਿਲੇ ਨੰਬਰ ਤੇ ਆਉਣ ਵਾਲੇ ਪਰਿਵਾਰ ਨੂੰ 11000 ਦੂਜੇ ਤੇ 5100 ਤੀਜੇ ਦੇ 3100 ਫਿਰ ਉਦੋਂ ਬਾਅਦ 2100 ਹੋ ਗਿਆ। ਇਹ ਰੈਗੂਲਰ ਦੇ ਹੋਊਗੀ। ਤੇ ਇੱਕ ਵਾਰੀ ਕਿੰਨੇ ਵੀ ਆਉਣਗੇ ਪਰਿਵਾਰ? ਹਾਂ ਜਿੰਨੇ ਆਉਣਗੇ ਸਾਡੇ ਕੋਲ ਪਰਿਵਾਰ ਨਸ਼ਾ ਮੁਕਤੀ ਦਾ ਪ੍ਰਮਾਣਨਾ ਕੀ? ਪ੍ਰਮਾਣਨਾ ਇਹ ਆ ਕਿ ਉਹ ਪਰਿਵਾਰ ਬਿਲਕੁਲ ਹੀ 100% ਨਸ਼ਾ ਮੁਕਤ ਹੋਊਗਾ ਉਹਦੇ ਵਿੱਚ ਨਾ ਕੋਈ ਉਹ ਰਵੈਤੀ ਨਸ਼ੇ ਭੰਗ ਫੀਮ ਪੁੱਕੀ ਇਹ ਨਸ਼ਾ ਕਰਦੇ ਹੋਣਗੇ ਪਰਿਵਾਰ ਨਾਲ ਸ਼ਰਾਬ ਪੀਂਦੇ ਹੋਣ ਉਹਦੇ ਨਾਲ ਚਿੱਟੇ ਦਾ ਨਸ਼ਾ ਨਾ ਕੋਈ ਮੈਡੀਕਲ ਸਟੋਰ ਤੋਂ ਕੋਈ ਹੋਰ ਤਰ੍ਹਾਂ ਦਾ ਕੋਈ ਨਸ਼ਾ ਵਰਤਦੇ ਹੋਣਗੇ ਜਾਨੀ ਕਿ ਅਸੀਂ ਉਹਨੂੰ ਪੂਰਨ ਤੌਰ ਤੇ ਸੰਪੂਰਨ ਮੰਨਾਂਗੇ ਪਰਿਵਾਰ ਜਿਹੜਾ ਹਰੇਕ ਤਰ੍ਹਾਂ ਦਾ ਨਸ਼ੇ ਤੋਂ ਮੁਕਤ ਹੋਊਗਾ ਉਹਨੂੰ ਆਈਡੈਂਟੀਫਾਈ ਕਿਵੇਂ ਕਰੂੰ ਮੈਂ ਆ ਕੇ ਕਹਿੰਦਾ ਵੀ ਸਾਡਾ ਪਰਿਵਾਰ ਨਸ਼ਾ ਮੁਕਤ ਹੈ ਥੋੜੇ ਟੈਸਟਿੰਗ ਪਰ ਮੰਨਣਾ ਕਿਰੋ ਹਾਂ ਟੈਸਟਿੰਗ ਪਰ ਮੰਨਣਾ ਸਭ ਤੋਂ ਵੱਡੀ ਗੱਲ ਤਾਂ ਸਾਡੇ ਪਿੰਡ ਦੇ ਲੋਕ ਹੋਣਗੇ ਤੇ ਮੇਰੀ ਪੰਚਾਇਤ ਦੇ ਮੈਂਬਰ ਹੋਣਗੇ ਕਿਉਂਕਿ ਆਪਦੇ ਬਾੜ ਦੀ ਉਹ ਨਿਸ਼ਾਨਦੇਹੀ ਕਰਕੇ ਉਹਨਾਂ ਘਰਾਂ ਦੀ ਉਹਨਾਂ ਨੂੰ ਆਇਡੈਂਟੀਫਾਈ ਕਰਨਗੇ ਕਿ ਵਾਕੇ ਹੀ ਨਿਸ਼ਚਿਤ ਮੁਕਤਾਂ ਤੇ ਜੇ ਕਦੇ ਪਹਿਲੀ ਗੱਲ ਤਾਂ ਲੋੜ ਨਹੀਂ ਪੈਣੀ ਕਿਉਂਕਿ ਸਾਡੀ ਇਹ ਮਹੱਮ ਕਿਸੇ ਦਾ ਟੈਸਟ ਕਰਾਉਣਾ ਜਾਂ ਕਿਸੇ ਨੂੰ ਹੋਰ ਢੰਗ ਨਾਲ ਪੇਸ਼ ਕਰਨਾ ਨਹੀਂ ਸਾਡਾ ਮਕਸਦ ਇੱਕੋ ਹੀ ਹੈ ਕਿ ਅਸੀਂ ਬਾਬੇ ਫਰੀਦ ਦੀ ماں ਨੂੰ ਉਹਨੇ ਆਪਣੇ ਪੁੱਤ ਫਰੀਦ ਨੂੰ ਮਿੱਠੀਆਂ ਖਜੂਰਾਂ ਤੇ ਗੋੜ ਦਾ ਲਾਲਚ ਦੇ ਕੇ ਉਹ ਖੁਦਾ ਦੀ ਨਿਵਾਜ਼ਾ ਅਦਾ ਕਰਨ ਆਇਆ ਸੀ ਉਵੇਂ ਹੀ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਪਿੰਡ ਦੇ ਲੋਕਾਂ ਨੂੰ ਨਸ਼ਾ ਮੁਕਤ ਕਰਨੀ ਇਹ ਮਹਮਾਸ਼ੇਰੀ ਹੈ। ਕੀ ਬਾਤ! ਅੱਛੀ ਗੱਲ ਹੈ। ਅ ਇਹ ਜਿਹੜੀਆਂ ਤੁਸੀਂ ਇਨਾਮ ਦੇਣੇ ਆ ਇਹ ਸਾਰਾ ਸਟਰਕਚਰ ਬਣਾਉਣ ਚ ਕੀ ਕੁਝ ਸਾਹਮਣੇ ਰੱਖਿਆ। ਅਸਲ ਜਿਹੜੀ ਨਸ਼ਾ ਮੁਕਤੀ ਮਹਾਂ ਨੂੰ ਸਫਲ ਕਰਨ ਲਈ ਅਸੀਂ ਕਾਫੀ ਤਰ੍ਹਾਂ ਦੇ ਯਤਨ ਕਰ ਰਹੇ ਹਾਂ ਜਿਵੇਂ ਅਵੇਅਰ ਵੀ ਕਰ ਰਹੇ ਆ ਅਸੀਂ ਨੌਜਵਾਨਾਂ ਨੂੰ ਲੋਕਾਂ ਨੂੰ ਇਹ ਸਬੰਧ ਦੇ ਵਿੱਚ ਕਿ ਨਸ਼ਾ ਕਰਨਾ ਮਾੜੀ ਗੱਲ ਆ ਸਿਹਤ ਖਰਾਬ ਹੁੰਦੀ ਹੈ ਇਹਦੇ ਨਾਲ ਉਵੇਂ ਹੀ ਅਸੀਂ ਉਹਨਾਂ ਦਾ ਇਲਾਜ ਵੀ ਕਰਾ ਰਹੇ ਆ ਜਿਹੜੇ ਨੌਜਵਾਨ ਜਿਆਦਾ ਉਹ 2-3 ਸਾਲਾਂ ਤੋਂ ਨਸ਼ੇ ਦੀ ਆਦੀ ਸੀ ਉਹਨਾਂ ਨੂੰ ਅਸੀਂ ਦਾਖਲ ਕਰਾ ਰਹੇ ਆ ਤੇ ਨਾਲ ਅਸੀਂ ਇਹ ਵੀ ਕੀਤਾ ਇੱਕ ਨਵੀਂ ਗੱਲ ਤੁਸੀਂ ਅਜੇ ਤੱਕ ਦੇਖੀ ਨਹੀਂ ਹੋਣੀ ਕਿਉਂਕਿ ਨਹੀਂ ਆਮ ਪਿੰਡਾਂ ਦੇ ਆਪਣੀ ਚਾਹਤਾਂ ਇਹ ਮਤਦਾ ਪਾਉਂਦੇ ਆ ਤੁਸੀਂ ਨਾ ਟੀਵੀ ਦੇ ਖ਼ਬਰਾਂ ਤੇ ਵਿੱਚ ਦੇਖਦੇ ਰਹਿੰਦੇ ਆ ਕਿ ਵੀ ਪੰਡਾ ਦੇ ਵਿੱਚ ਠਿੱਕਰੀ ਪਹਿਰੇ ਲਾ ਕੇ ਨਸ਼ਾ ਵੇਚਣ ਵਾਲਾ ਆਉਗਾ ਤੇ ਉੱਥੇ ਉਹਦੀ ਕੁੱਟਕਟਾਪਾ ਵੀ ਹੋ ਜਾਂਦਾ ਹੈ। ਕਈ ਇਹੋ ਜਿਹਾ ਥਾਂ ਵੀ ਆ ਜਿੱਥੇ ਕਤਲ ਵੀ ਹੋ ਗਏ। ਹੋ ਗਏ ਜੀ। ਇਹੋ ਜਿਹਾ ਕਾਰਨ ਵੀ ਬਣਿਆ ਕਿਉਂਕਿ ਸ਼ਕਤੀ ਕਰ ਪਾਪ ਹੋ ਜਾਂਦੇ ਆ ਲੋਕ। ਕਿਉਂਕਿ ਨਸ਼ਾ ਵੇਚਣ ਵਾਲੇ ਜਦੋਂ ਆਉਂਦੇ ਕਿਉਂਕਿ ਉਹ ਬੰਦੇ ਤਾਂ ਆਪਦੀ ਸਿਰਫ ਲੋਕਾਂ ਨੂੰ ਜ਼ਹਿਰ ਵੇਚ ਕੇ ਆਪਦੇ ਘਰੇ ਪੈਸੇ ਲਿਆਉਣੇ ਚਾਹੁੰਦੇ ਆ। ਅਮੀਰ ਹੋਣਾ ਚਾਹੁੰਦੇ ਆ। ਜਦੋਂ ਉਹਨਾਂ ਨੂੰ ਲੋਕ ਰੋਕਦੇ ਆ ਟਕਰਾਅ ਹੁੰਦਾ ਤੇ ਉੱਥੇ ਬਾਕੀ ਨੁਕਸਾਨ ਹੁੰਦਾ। ਅਸੀਂ ਉਹਨਾਂ ਉਹਨਾਂ ਕੰਮਾਂ ਤੋਂ ਵਚਣ ਲਈ ਕਿਉਂਕਿ ਅਸੀਂ ਉਹ ਨਹੀਂ ਉਹ ਪ੍ਰਸ਼ਾਸਨ ਦਾ ਕੰਮ ਆ ਪੁਲਿਸ ਡਿਪਾਰਟਮੈਂਟ ਦਾ ਕੰਮ ਆ ਜੋ ਕੋ ਨਸ਼ਾ ਵੇਚਦਾ ਉਹ ਤੇ ਕਾਰਵਾਈ ਪੁਲਿਸ ਕਰੂਗੀ ਉਹ ਦਾ ਉਹਨਾਂ ਦਾ ਸਰਕਾਰ ਦਾ ਫਰਜ਼ ਬਣਦਾ ਕਿ ਨਸ਼ੇ ਦੀ ਚੈਨ ਨੂੰ ਕਿਵੇਂ ਤੋੜਨਾ ਕਿਵੇਂ ਰੋਕਣਾ ਭੱਟੇ ਸਮਗਰਾਂ ਨੂੰ ਕਿਵੇਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨਾ ਇਹ ਸਾਰੇ ਕੰਮ ਉਹਨਾਂ ਦੇ ਆ ಗ್ರಾಮ ਪੰਚਾਇਤ ਦਾ ਜਿਹੜਾ ਫਰਜ਼ ਸੀ ਲੋਕਾਂ ਨੂੰ ਜਾਗਰਤ ਕਰਨਾ ਪਰ ਲੋਕਾਂ ਦੀ ਉਹਨਾਂ ਦਾ ਲਾਜ ਕਰਾਉਣਾ ਅਸੀਂ ਲੋਕਾਂ ਨੂੰ ਨੌਜਵਾਨਾਂ ਨੂੰ ਆਖਿਆ ਕਿ ਸਾਡੇ ਕੋਲੇ ਆਓ ਅਸੀਂ ਤੁਹਾਡਾ ਲਾਜ ਵੀ ਫ੍ਰੀ ਕਰਾਵਾਂਗੇ ਔਰ ਨਾਲ ਉਹਦੇ 1100 ਰੁਪਏ ਖਰਾਕ ਪੱਤਾ ਵੀ ਤੁਹਾਨੂੰ ਦੇਵਾਂਗੇ ਤੁਸੀਂ ਉਹਦੇ ਜਿਹੜਾ ਬੰਦੇ ਇਲਾਜ ਕਰਾ ਰਹੇ ਆ ਜਿਹੜਾ ਇਲਾਜ ਕਰਾ ਰਹੇ ਆ ਔਰ ਏਵੇਂ ਜਿਹੜੇ ਜਿਹੜੇ ਦਾਖਲ ਹੋਣਗੇ ਉਹਨਾਂ ਨੂੰ ਦਾਖਲ ਕਰਾਇਆ ਜਾਊ ਜਿਹੜਾ ਇੱਥੇ ਪਹਿਲੇ ਸਟੇਜ ਦੇ ਵਿੱਚ ਆ ਉਹਨਾਂ ਨੂੰ ਮੈਡੀਕਲ ਡਾਕਟਰ ਤੋਂ ਯਾਨੀ ਕਿ ਐਮ ਡੀ ਤੋਂ ਉਹਦੀ ਉਹਦੀ ਮੈਡੀਸਨ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਪਿੰਡ ਚ ਤੁਰ ਫਿਰ ਕੇ ਝਾਤ ਮਾਰੀ ਹੁਣ ਇਹ ਖਲਾਫ ਕੀ ਅਸਲੀਅਤ ਪਿੰਡ ਦੀ ਅਸਲ ਵਿੱਚ ਸਾਡਾ ਪਿੰਡ ਕੋਈ ਬਹੁਤਾ ਵੱਡਾ ਵੀ ਹੈ ਨਹੀਂ ਇਹ ਵੀ ਵੀ ਹੈ ਨਹੀਂ ਵੀ ਪੰਜਾਬ ਦਾ ਸਭ ਤੋਂ ਵੱਡਾ ਜਿਵੇਂ ਮਹਾਰਾਜ ਪਿੰਡ ਆ ਉਹਦੇੋਂ も ਵੱਡਾ ਪਿੰਡ ਹੈ ਬਹੁਤ ਛੋਟਾ ਸਾਡਾ ਪਿੰ ਤੇ ਇਹਦੇ ਵਿੱਚ ਕੋਈ ਐਡੀ ਜਿਆਦੇ ਸਮੱਸਿਆ ਵੀ ਹੈਣੀਗੀ ਪਰ ਨਸ਼ਾ ਮਨੁੱਖ ਦੇ ਸੁਭਾਅ ਦੇ ਵਿੱਚ ਆ ਕਿਉਂਕਿ ਲੋਕ ਨਸ਼ੇ ਦਾ ਹਰੇਕ ਮਨੁੱਖ ਕਰਦਾ ਤੁਸੀਂ ਵੀ ਨਸ਼ਾ ਕਰਦੇ ਹੋ ਮੈਂ ਵੀ ਨਸ਼ਾ ਕਰਦੇ ਆ ਕੋਈ ਚੰਗੇ ਕੰਮਾਂ ਦਾ ਕਰਦਾ ਕੋਈ ਮੰਦੇ ਕੰਮਾਂ ਦਾ ਕਰਦਾ ਕਿਸੇ ਨੂੰ ਪੜ੍ਹਾਈ ਦਾ ਸ਼ੌਂਕ ਆ ਕਿਸੇ ਨੂੰ ਕੰਮ ਕਰਨ ਦਾ ਸ਼ੌਂਕ ਆ ਕਿਸੇ ਨੂੰ ਚਿੱਟਾ ਪਿੰਗ ਦਾ ਸ਼ੌਂਕ ਆ ਪਰ ਇਹ ਕੁਝ ਜਿਹੜੇ ਨਸ਼ੇ ਹੁੰਦੇ ਜਿਹੜੀ ਸਿਹਤ ਲਈ ਹਾਨੀਕਾਰਕ ਤੇ ਤੁਹਾਡੇ ਪਰਿਵਾਰ ਲਈ ਤੇ ਸਮਾਜ ਲਈ ਖਤਰਨਾਕ ਹੁੰਦੇ ਆ ਉਹਨਾਂ ਨਸ਼ੇ ਦੀ ਧਾਰਨਾ ਨੂੰ ਤੋੜਨ ਦੀ ਖਾਤਰ ਅਸੀਂ ਜਾਗਰਤ ਤੇ ਸਭ ਤੋਂ ਵੱਧ ਕਰਦੇ ਆ ਲੋਕਾਂ ਨੂੰ ਸਮਝਾਉਣੇ ਆ ਸਕੂਲਾਂ ਕਰਦੇ ਆ ਕਿ ਨਹੀਂ ਯਾਰ ਇਹ ਕੰਮ ਕਰਨਾ ਜ਼ਰੂਰੀ ਨਹੀਂ ਨਸ਼ਾ ਨਾ ਕਰੋ ਯਾਰ ਆਪਾਂ ਨਸ਼ਾ ਕਰਦੇ ਹੀ ਪੈਦਾ ਨਹੀਂ ਹੋਏ ਕੋਈ ਚੰਗਾ ਕੰਮ ਕਰਨੇ ਸਮਾਜ ਦੀ ਪੈਦਾ ਹੋਣੀ ਹੈ ਹੁਣ ਦੁਕਾਨਾਂ ਤੇ ਤੰਬਾਕੂ ਹੈ ਹੋਰ ਚੀਜ਼ਾਂ ਹੈਗੀਆਂ ਮੈਡੀਕਲ ਨਸ਼ੇ ਹੈਗੇ ਆ ਪਿੰਡਾਂ ਦੇ ਵਿੱਚ ਮੈਡੀਕਲਾਂ ਦੇ ਉੱਤੇ ਕਈ ਐਂ ਚੋਰੀ ਚਪੋਰੀ ਇਧਰ ਉਧਰ ਹੁੰਦਾ ਉਹਨਾਂ ਦਾ ਕੀ ਇਲਾਜ ਕਰੀਂ ਅਸੀਂ ਜਿੰਮੇ ਪਿੰਡ ਦੀਆਂ ਜਿਹੜੀਆਂ ਹੱਟੀਆਂ ਹੁੰਦੀਆਂ ਦੁਕਾਨਾਂ ਹੁੰਦੀਆਂ ਜਾਂ ਮੈਡੀਕਲ ਸਟੋਰ ਹੁੰਦੇ ਆ ਉਹਨਾਂ ਸਾਰਿਆਂ ਨੂੰ ਅਸੀਂ ਜਾ ਕੇ ਬੇਨਤੀ ਕੀਤੀ ਆ ਕਿ ਤੁਸੀਂ ਆਪਣੇ ਮੈਡੀਕਲ ਸਟੋਰ ਤੇ ਉਹ ਦਵਾਈਆਂ ਨਹੀਂ ਰੱਖਣੀਆਂ ਜਿਹੜੀ ਪਾਬੰਦੀ शुदा ਹੈ ਉਹ ਦਵਾਈਆਂ ਨਾ ਵਰਤੀਆਂ ਜਾਂ ਨਾ ਰੱਖੀਆਂ ਜਾਂ ਨਾ ਵੇਚੀਆਂ ਜਾਣ। ਉਵੇਂ ਜਿਹੜੀਆਂ ਹਟੀਆਂ ਪੱਟੀਆਂ ਐ ਦੁਕਾਨਾਂ ਪਿੰਡ ਦੀਆਂ ਉਹਨਾਂ ਦੁਕਾਨਾਂ ਨੂੰ ਵੀ ਦਾਰਾਂ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਹੈ ಗ್ರಾಮ ਪੰਚਾਇਤ ਨੇ ਕਿ ਤੁਸੀਂ ਆਪਣੀ ਦੁਕਾਨ ਦੇ ਉੱਤੇ ਤਮਾਕੂ ਨਾ ਰੱਖੋ। ਇਹੇ ਜਿਹੇ ਪੈਸੇ ਤੁਸੀਂ ਨਾ ਕਮਾਓ ਕਿ ਜਿਹੜੇ ਉਹ ਜਿਹੜੇ ਜ਼ਹਿਰ ਹੋਵੇ ਲੋਕ ਸਮਾਜ ਲਈ ਹਾਨੀ ਕਰੇ। ਹਮ ਸ਼ਰਾਬ ਜਿੰਨੀ ਵੀ ਮੁਹਮਾ ਦੱਰ ਰਹੀ ਹੈ ਸ਼ਰਾਬ ਨੂੰ ਪਤਾ ਨਹੀਂ ਕਿ ਨਸ਼ਿਆਂ ਚ ਗਿਣਿਆ ਨਹੀਂ ਜਾਂਦਾ ਪਤਾ ਨਹੀਂ ਸ਼ਰਾਬ ਨਸ਼ਾ ਪਰ ਜਾਂ ਆਰਥਿਕ ਤੌਰ ਤੇ ਸਹਾਰਾ ਦਿੰਦੀ ਹੈ ਸਟੇਟ ਨੂੰ ਇਹ ਵੀ ਇੱਕ ਆ ਵੱਖਾ ਠੇਕਾ ਠੇਕਾ ਅਲੇ ਦੋਨੇ ਹੈਗਾ ਕਿ ਇਹ ਤੋਂ ਵੀ ਮੁਕਤ ਕਰ ਲੈ ਬੰਦਾ ਆ ਵਧੀਆ ਵਧੀਆ ਗੱਲ ਤੁਸੀਂ ਕੀਤੀ ਹੈ ਤੇ ਸਾਡਾ ਰਣ ਸਿੰਘ ਕਹਿੰਦਾ ਸਾਡੇ ਲਈ ਮੈਨੂੰ ਲੱਗਦਾ ਹੁੰਦਾ ਸ਼ਰਾਬ ਵੈਸ਼ਨ ਹੋ ਗਈ ਹੈ ਕਿਉਂਕਿ ਲੋਕ ਸ਼ਰਾਬ ਨੂੰ ਨਸ਼ਾ ਮੰਨਦੇ ਨਹੀਂ ਸਰਕਾਰ ਵੀ ਨਹੀਂ ਮੰਨਦੀ ਤੇ ਅਸਲ ਰਣ ਸਿੰਘ ਕਹਿੰਦਾ ਜਿਹੜਾ ਠੇਕੇ ਤੋਂ ਵੀ ਮੁਕਤ ਹੈ ਰਨਸੀਨ ਕਲਾਚੇ ਸ਼ਰਾਬ ਦਾ ਠੇਕਾ ਵੀ ਹੈ ਨਹੀਂ ਅਸੀਂ ਉਹ ਵੀ ਆਪ ਦੇ ਪਿੰਡ ਦੇ ਵਿੱਚੋਂ ਪਿੰਡ ਦੀ ਹਦੂਦ ਤੋਂ ਅਸੀਂ ਬਾਹਰ ਕਾ ਜਾਨੀ ਕਿ ਤੁਸੀਂ ਆਰਥਿਕ ਸਹਾਇਤਾ ਨਹੀਂ ਕਰ ਰਹੇ ਨਹੀਂ ਕਰ ਰਹੇ ਨਹੀਂ ਕਰ আচ্ছা ਇਹ ਤੋਂ ਬਾਅਦ ਉਹ ਉਪਰਾਲ ਤੁਸੀਂ ਚੈੱਕ ਕੀਤਾ ਹੋਣਾ ਕਿੰਨੇ ਇੱਕ ਪਰਸੈਂਟ ਮੁਕਤ ਕਰ ਚੁੱਕੇ ਅਸਲੂmein ਅੰਦਾਜ਼ਾ ਲਾਈਏ ਤਾਂ ਸਾਡਾ ਪਿੰਡ ਲਗਭਗ 95% ਤੋਂ ਉੱਪਰ ਨਸ਼ੇ ਤੋਂ ਮੁਕਤ ਹੈ ਜੀ ਰਨਸੀਨ ਕਲਾਂ ਤੇ ਜਿਹੜੇ ਆ 5% ਉਹਦੇ ਵਿੱਚ ਸ਼ਰਾਬ ਵੀ ਆਉਂਦੀ ਆ ਜਿਹੜੇ ਰਵਾਇਤੀ ਨਸ਼ੇ ਵੀ ਆਉਂਦੇ ਆ ਤੇ ਚਿੱਟਾ ਵੀ ਆਉਂਦਾ ਉਹਦੇ ਵਿੱਚ ਤੇ ਇਹ ਸਾਰੇ ਨਸ਼ਿਆਂ ਨੂੰ ਵੀ ਅਸੀਂ ਮੁਕਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਯਾਰ ਸਾਡਾ ਪਿੰਡ ਬਿਲਕੁਲ ਜਿਵੇਂ ਸਾਡਾ ਰਣਸਿੰਘ ਕਲਾਂ ਦੀ ਸ਼ਾਨ ਪੂਰੇ ਦੁਨੀਆ 'ਚ ਫੈਲੀ ਹੋਈ ਹੈ ਕਿ ਰਣਸਿੰਘ ਕਲਾਂ ਨੇ ਆਇਆ ਵਿਕਾਸ ਦੇ ਪੱਖੋਂ ਮੋਹਰੀ ਬਣਿਆ ਪਿੰਡ ਉਵੇਂ ਅਸੀਂ ਚਾਹੁੰਦੇ ਆ ਕਿ ਰਣਸਿੰਘ ਕਲਾਂ ਇਸ ਕੰਮ ਦੇ ਵਿੱਚ ਵੀ ਮੋਹਰੀ ਆਵੇ ਕਿ ਰਣਸਿੰਘ ਕਲਾਂ ਦਾ ਕੋਈ ਵਿਅਕਤੀ ਨਸ਼ਾ ਨਾ ਕਰਦਾ ਹੋਵੇ ਮੇਰੀ ਰੀਲ ਜਾਇਹੇ ਇਹਨਾਂ ਮੈਂ ਆਪਦੇ ਪਿੰਡ ਨੂੰ ਨਸ਼ੇ ਤੋਂ ਮੁਕਤ ਕਰਾਂ ਆਇਆ ਕੋਈ ਥਾਪੀ ਮਾਰ ਕੇ ਵੀ ਸਾਡਾ ਟੱਬਰ ਨਸ਼ਾ ਨਹੀਂ ਕਰਦਾ ਆ ਬਿਲਕੁਲ ਜੀ ਆ ਰਿਹਾ ਸੀ ਉਹਨਾਂ ਨੂੰ ਕੁਝ ਦਿਨਾਂ ਦੇ ਵਿੱਚ ਸਨਮਾਨ ਤੇ ਮਾਣ ਪੱਤਰ ਦੇਣ ਜਾ ਰਹੇ ਆ ਜਿਹੜੇ ਪਹਿਲਾਂ ਹੀ ਸਾਡੇ ਪਿੰਡ ਦੇ ਹੀਰੇ ਪਰਿਵਾਰਾਂ ਬੰਦਾ ਸ਼ਾ ਬਿਲਕੁਲ ਹੀ ਕਰਦੇ ਉਹਨਾਂ ਪਰਿਵਾਰਾਂ ਨੂੰ ਅਸੀਂ ਮਾਣ ਤੇ ਸਨਮਾਨ ਦੇਣਾ ਹੈ ਕੀ ਬਾਤ ਹੈ ਹਾਂ ਜੀ ਜਲਦੀ ਇਹ ਕਰ ਬਹੁਤ ਜਲਦੀ ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਇਹ ਐਡੀ ਮੈਂ ਸ਼ੁਰੂ ਕਰ ਰਹੇ ਹਾਂ ਕੋਈ ਖਾਸ ਮੈਸੇਜ ਦੇਣਾ ਚਾਹੂੰ ਗ੍ਰਾਮ ਪੰਚਾਇਤਾਂ ਨੂੰ ਪਿੰਡਾਂ ਨੂੰ ਕੋਸ਼ਿਸ਼ ਨਾਲ ਕਿਉਂਕਿ ਬਹੁਤ ਔਖੀ ਕੋਸ਼ਿਸ਼ ਹੈ ਆ ਬੈਲਕੋਲ ਜੀ ਅ ਰਣਸੀਂ ਕਲਾ ਤਾਂ ਇੱਕ ਜਿਵੇਂ ਚਿੜੀ ਦੀ 54 ਸਾਡੀ ਤਾਂ ਜਿਵੇਂ ਜੰਗਲ ਨੂੰ ਅੱਗ ਲੱਗੀ ਵੀ ਅੱਜ ਪੰਜਾਬ ਨੂੰ ਪੰਜਾਬ ਤੇ ਫਿਲਮਾਂ ਵੀ ਬਣਦੀਆਂ ਉੱਡਦਾ ਪੰਜਾਬ ਦੀਆਂ ਫਿਲਮਾਂ ਇਹ ਜਿਹਾਂ ਗਾਂ ਜਿਹਦੇ ਨਾਲ ਸਾਨੂੰ ਨੰਬੋ ਛੇ ਸੈਣੀ ਪਈ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਸਾਡਾ ਮਜ਼ਾਕ ਬਣਿਆ ਤੇ ਸਾਡਾ ਸਿਰ ਨੀਵਾ ਹੋਇਆ ਕਿ ਆ ਜਿਹੜੇ ਸੂਰਮਿਆਂ ਦਾ ਪੰਜਾਬ ਸੀ ਯੋਧਿਆਂ ਦਾ ਪੰਜਾਬ ਸੀ ਇਨਕਲਾਬੀਆਂ ਦਾ ਪੰਜਾਬ ਸੀ ਅੱਜ ਨਸ਼ਈਆਂ ਦਾ ਪੰਜਾਬ ਬਣ ਗਿਆ ਤੇ ਉਹ ਉਹ ਮੁਖਤ ਉਸ ਗੱਲ ਨੂੰ ਧਾਰਨਾ ਨੂੰ ਤੋੜਨ ਦੀ ਖਾਤਰ ಗ್ರಾಮ ਪੰਚਾਇਤ ਰਣ ਸਿੰਘ ਕਹਿੰਦਾ ਨਿੱਕੀ ਜੀ ਜਿਵੇਂ ਚਿੜੀ ਹੁੰਦੀ ਉਹ ਚੁੰਝ ਪਾਣੀ ਤੇ ਜਾ ਕੇ ਪਾਉਂਦੀ ਜੰਗਲ ਦੀ ਬੁਝਾਉਣ ਦੀ ਕੋਸ਼ਿਸ਼ ਕੀਤੀ ਅਸੀਂ ਉਵੇਂ ਕੀਤੇ ਪਰ ਜੇ ਸਾਰੇਗਾ ਵੱਡੀਆਂ ਚੁੰਝਾਂ ਵਾਲੇ ਸੱਚੇ ਦਿਲੋਂ ਲੱਗ ਜਾਣ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਤੇ ਛੋਟੀ ਜੀ ਗੱਲ ਆ ਬਾਕੀ ਟੁੱਟ ਸਕਦੀ ਏ ਧਾਰਨਾ ਇਹ ਪੰਜਾਬ ਫੇਰ ਯੋਧਿਆਂ ਦਾ ਖੜਾ ਰਿਆਂ ਦਾ ਸੂਰਮੇ ਦਾ ਜਿਹੜਾ ਪੰਜਾਬ ਬਣ ਸਕਦਾ ਕੋਸ਼ਿਸ਼ ਆ ਕਿ ਅਸੀਂ ਉਸ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਿੱਥੇ ਵਿਕਾਸ ਕਰਦੀਆਂ ਪਿੰਡਾਂ ਦਾ ਉੱਥੇ ਉਹਨਾਂ ਨੂੰ ਇਹ ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ ਤੇ ਮੈਨੂੰ ਖੁਸ਼ੀ ਆ ਕੇ ਰਣ ਸਿੰਘ ਕਹਾ ਨੇ ਜਿਵੇਂ ਪਹਿਲਾਂ ਇੱਕ ਮਹਿਮਾ ਸ਼ੁਰੂ ਕੀਤੀ 2014 ਦੇ ਵਿੱਚ ਕਿ ਆਪ ਦੇ ਪਿੰਡ ਨੂੰ ਸ਼ਵਸ਼ ਰਸ ਕਰਨਾ ਪਿੰਡ ਦੇ ਵਿੱਚ ਸੀਵਰੇਜ ਪਾ ਕੇ ਪਿੰਡ ਦੀਆਂ ਗਲੀਆਂ ਨੂੰ ਪੱਕਾ ਕਰਕੇ ਅੱਜ ਦੇਸ਼ ਦੀ ਯਾਤੀ ਤੋਂ ਬਾਅਦ ਪਹਿਲਾ ਪਿੰਡ ਬਣਿਆ ਰਣ ਸਿੰਘ ਕਹਾ ਨੇ ਜਿੱਥੇ ਕੋਈ ਵੀ ਗਲੀ ਕੱਚੀ ਨਹੀਂ ਜਿੱਥੇ ਕੋਈ ਵੀ ਨਾਲੀ ਨਹੀਂ ਤੁਹਾਨੂੰ ਗਲੀ ਵਿੱਚ ਦੇਖ ਸਕਦੀ ਅਸੀਂ ਉਹਨੂੰ ਨਾਮ ਦੇਵਾਂਗੇ 5 ਲੱਖ ਜੇ ਕੋਈ ਸਾਡੇ ਪਿੰਡ ਦੀ ਸਰਕਾਰੀ ਗਲੀ ਕੋਈ ਕੱਚੀ ਦਿਖਾ ਦੇ ਏਮੇ 2019 ਦੇ ਵਿੱਚ ਇੱਕ ਮਹਮ ਸ਼ੁਰੂ ਕੀਤੀ ਸੀ ਕਿ ਪਲਾਸਟਿਕ ਲਿਆਓ ਸਾਡੇ ਤੋਂ ਖੰਡ-ਗੋਟ ਚੋੜ ਲਿਆ ਜੋ ਲੋਕਾਂ ਨੂੰ ਅਸੀਂ ਆਖਿਆ ਸੀ ਪਿੰਡ ਨੂੰ ਪਲਾਸਟਿਕ ਮੁਕਤ ਕਰਨਾ ਉਹਦੇ ਬਦਲ ਚ ਲੋਕਾਂ ਨੂੰ ਖੰਡ-ਗੋਟ ਚੋੜ ਦਿੰਦੇ ਸੀ ਫਿਰ 2020 ਦੇ ਵਿੱਚ ਇੱਕ ਨਵੀਂ ਮਹਮ ਗ੍ਰਾਮ ਪੰਚਾਇਤ ਰਣ ਸਿੰਘ ਕਾਣ ਨੇ ਜਿਹੜੀ ਸ਼ੁਰੂ ਕੀਤੀ ਸੀ ਕਿ ਪਰਾਲੀ ਨਾ ਜਲਾਓ ਉਹਨੂੰ ਖੇਤ ਵਿੱਚ ਮਿਲਾਓ ਤੇ ਪੈਸੇ ਕਮਾਓ 500 ਰੁਪਿਆ ਪ੍ਰਤੀ ਏਕੜ ਜਿਹੜੇ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਸੀ ਲਾਉਂਦੇ ਉਹਨਾਂ ਨੂੰ ਗ੍ਰਾਮ ਪੰਚਾਇਤ ਦਾਨੀ ਸੱਚ ਨਾਲ ਸਹਿਯੋਗ ਨਾਲ ਬਾਜਵਾ ਦਿੰਦੀ ਸੀ ਉਵੇਂ 2021 ਦੇ ਵਿੱਚ ਇੱਕ ਨਵੀਂ ਮਹਮ ಗ್ರಾಮ ਪੰਚਾਇਤ ਨੇ ਸ਼ੁਰੂ ਕੀਤੀ ਸੀ ਪਾਣੀ ਬਚਾਉ ਦੀ ਮਹਮ ਸੀਗੀ ਪਾਣੀ ਪਚਾਉ ਦੀ ਮਹਮ ਦੇ ਵਿੱਚ ਇਹ ਸੀ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਨੂੰ ਛੱਟ ਕੇ ਰਬੀਤੀ ਫਸਲਾਂ ਬੀਜਣਗੇ ਜਿਵੇਂ ਨਰਮਾ ਕਬਾ ਪੀਜਣਗੇ ਗੁਵਾਰਾ ਪੀਜਣਗੇ ਉਹਨਾਂ ਨੂੰ ਫ੍ਰੀ ਬੀਜ ਵੀ ಗ್ರಾಮ ਪੰਚਾਇਤ ਨੇ ਦਿੱਤੇ ਕਿ ਤੁਸੀਂ ਇਸ ਪਾਸੇ ਆਓ ਤੇ ਉਵੇਂ 2022 ਦੇ ਵਿੱਚ ਇੱਕ ਨਵੀਂ ਮਹਮ ಗ್ರಾಮ ਪੰਚਾਇਤ ਨੇ ਸ਼ੁਰੂ ਕੀਤੀ ਸੀ ਕਿ ਰੁੱਖ ਲਗਾਓ ਵਾਤਾਵਰਨ ਬਚਾਉਦੇ ਪੈਸੇ ਕਮਾਓ ਲੋਕਾਂ ਨੂੰ ਫਲਦਾਰ ਰੁੱਖ ਵੀ ਦਿੱਤੇ ਫ੍ਰੀ ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ ਉਵੇਂ 2023 ਦੇ ਵਿੱਚ ਇੱਕ ਨਵੀਂ ਮਹਿੰਮ ਗ੍ਰਾਮ ਪੰਚਾਇਤ ਨੇ ਸ਼ੁਰੂ ਜਿਹੜੀ ਕੀਤੀ ਸੀਗੀ ਕਿ ਆ ਕਿਤਾਬਾਂ ਪੜ੍ਹਨਾ ਉਹ ਤੇ ਪੈਸੇ ਕਮਾਓ ਤੇ ਨਾਮ ਪਾਓ ਇਹ ਵੀ ਦੇਸ਼ ਦਾ ਪਹਿਲਾ ਪਿੰਡ ਸੀ ਜਿੱਥੇ ਕਿਤਾਬਾਂ ਪੜ੍ਹਨ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਆ ਦੁਨੀਆ ਦੀ ਸ਼ਾਇਦ ਪਹਿਲੀ ਲਾਇਬ੍ਰੇਰੀ ਹੋਊ ਉਵੇਂ 2024 ਦੇ ਵਿੱਚ ਇੱਕ ਨਵੀਂ ਮਹਿੰਮ ਸ਼ੁਰੂ ਕੀਤੀ ਸੀਗੀ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਨਾਮ ਪਾਓ ਉਹ ਵੀ ਅਸੀਂ ਇੱਕ ਸਮਾਰਟ ਕੂੜਾ ਘਰ ਰਣ ਸਿੰਘ ਕਲਾਂ ਵਿੱਚ ਬਣਾਇਆ ਕਿ ਲੋਕਾਂ ਨੂੰ ਕੂੜੇ ਦੇ ਵੀ ਪੈਸੇ ਦੇਣੇ ਤਾਂ ਨਾਲ ਨਾਮ ਦੇਣੇ ਉਮੇਂਡ 2025 ਦੇ ਵਿੱਚ ਇੱਕ ਇੱਕ ਨਵੀਂ ਮਹਾਂ ਮੰਗਰਾਮ ਪੰਚਾਇਤ ਰਣਸੀਹਕਰਾਂ ਨੇ ਸ਼ੁਰੂ ਕੀਤੀ ਆ ਕਿ ਨਸ਼ਾ ਮੁਕਤੀ ਦਾ ਅਭਿਆਨ ਰਣਸੀਹਕਰਾਂ ਪੰਜਾਬ ਦੀ ਸ਼ਾਨ ਕਿ ਪਹਿਲੀ ਵਾਰ ਸੋਨ ਚਾਉਂਦਾ ਕਿ ਨਹਾ ਛੱਡਣ ਵਾਲਿਆਂ ਨੂੰ 11-11000 ਰੁਪਿਆ ਯਾਰ 51-5100 ਰੁਪਿਆ ਨਾਲ ਖਾਾਕ ਪੱਤਾ 11-1100 ਦਿੱਤਾ ਜਾਣਾ ਇਹ ਵੀ ਸ਼ਾਇਦ ਪੂਰੇ ਦੇਸ਼ ਦਾ ਪਹਿਲਾ ਪੈਂਡਾ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਹੁਣ ਇਹ ਰਣਸੀਹਕਰਾਂ ਦੀ ਖੂਬਸੂਰਤੀ ਆ ਤੁਹਾਨੂੰ ਬੜਾ ਚੰਗਾ ਲੱਗਿਆ ਤੁਸੀਂ ਨੌਜਵਾਨ ਨੂੰ ਜੋਸ਼ ਵੀ ਆ ਤੇ ਔਖਾ ਵੀ ਹੁੰਦਾ ਸਾਂਝ ਸਾਂਝ ਬਾਬੇ ਨੂੰ ਸਾਹਮਣਾ ਬਹੁਤ ਔਖਾ ਹੁੰਦਾ ਨਾ ਸਾਂਝ ਬਾਬੇ ਨੂੰ ਰੋਟੀ ਖਾਣੀ ਬੋ ਸਾਂਝੇ ਕੰਮ ਕਰਨੇ ਬੜੇ ਔਖੇ ਆ ਸੋ ਟਾਈਮ ਦਿੱਤਾ ਬਹੁਤ ਸ਼ੁਕਰੀਆ ਤੁਹਾਡੀ ਮਿਹਰ ਤੁਹਾਡੇ ਲਈ ਦੁਆਵਾਂ ਧੰਨਵਾਦ ਜੀ ਸਾਸੀ